ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਕਣਕ ਦੀ ਥਾਂ ਬੋਰੀਆਂ ਦੇ ਵਿੱਚ ਫੂਸ ਭਰ ਦਿੱਤੀ ਗਈ ਤਾਂ ਲੇਬਰ ਨੇ ਪੋਲ ਖੋਲ ਦਿੱਤੀ ਹੈ ਤੇ ਵੱਡਾ ਘਪਲਾ ਅਸੀਂ ਇਸ ਨੂੰ ਕਹਿ ਸਕਦੇ ਹਾਂ, ਕਿਉਂਕਿ ਕਣਕ ਦੀ ਬੋਰੀ ਜਿਹੜੀ ਉਸ ਦੇ ਵਿੱਚ ਕਣਕ ਘੱਟ ਤੇ ਫੂਸ ਅ, ਜ਼ਿਆਦਾ ਭਰਿਆ ਹੋਇਆ ਸੀ। ਅ, ਸੰਗਰੂਰ ਦੇ ਰੇਲਵੇ ਸਟੇਸ਼ਨ ਤੇ ਕਣਕ ਦੀ ਲੋਡਿੰਗ ਦੇ ਦੌਰਾਨ ਬੋਰੀਆਂ ਦੇ ਵਿੱਚ ਫੂਸ ਭਰ ਦਿੱਤਾ ਗਿਆ। ਅ, ਜਦੋਂ ਮੀਡੀਆ ਨੇ ਇਸ ਮੁੱਦੇ ਨੂੰ ਚੁੱਕਿਆ ਤਾਂ ਅ, ਦੇਖਿਆ ਗਿਆ ਕਿ ਬੋਰੀ ਦੇ ਵਿੱਚ ਕਣਕ ਘੱਟ ਤੇ ਫੂਸ ਅ, ਜ਼ਿਆਦਾ ਭਰਿਆ ਹੋਇਆ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਇਸ ਬਾਰੇ ਪੂਰੀ ਜਾਣਕਾਰੀ ਦਿੱਤੀ ਗਈ ਹੈ ਤੇ ਫੂਡ ਸਪਲਾਈ ਅਫਸਰ ਅਤੇ ਸੰਗਰੂਰ ਡੀਸੀ ਨੇ ਟ੍ਰੇਨ ਤੋਂ ਇਸ ਕਣਕ ਨੂੰ ਅਨਲੋਡ ਕਰਵਾਇਆ ਤੇ ਸਖਤ ਕਾਰਵਾਈ ਦੀ ਗੱਲ ਉਹਨਾਂ ਦੇ ਵੱਲੋਂ ਆਖੀ ਗਈ ਹੈ। ਤਾਂ ਸਿੱਧੇ ਸਿੱਧੇ ਇਲਜ਼ਾਮ ਜਿਹੜੇ ਨੇ ਘਪਲੇਬਾਜ਼ੀ ਦੇ ਉਹ ਆੜ੍ਹਤੀ ਤੇ ਲੱਗਦੇ ਹੋਏ ਨਜ਼ਰ ਆ ਰਹੇ ਨੇ।
ਅਸਲ ਗੱਲ ਕੀ ਆ, ਮੰਡੀ ਦੇ ਵਿੱਚੋਂ ਡਾਇਰੈਕਟ ਡਿਲੀਵਰੀ ਹੈ ਜੀ ਇਹਦੀ।
ਅੱਛਾ ਜੀ।
ਉਹਦੇ ਵਿੱਚ ਕੀ ਆ, ਜਿਵੇਂ ਆੜ੍ਹਤੀਏ ਮਗਰ ਮੂਹਰੋਂ ਗੱਡੀ ਚੈੱਕ ਹੋ ਗਈ, ਵਿੱਚ ਘਪਲਾ ਕਰਕੇ ਭੇਜ ਦਿੰਦੇ ਉਹਦੇ ਬਾਕੀ ਗੱਟੇ ਆਏ, ਇਹਨਾਂ ਨੇ ਲੱਭ ਲਏ, ਹੌਲਾ ਵਜਨ ਉਹ ਹੌਲਾ ਹੋਇਆ ਤਾਂ ਦੁਬਾਰਾ ਚੈੱਕ ਕਰਕੇ ਸਾਰੀ ਗੱਡੀ ਅਨਲੋਡ ਕਰਾ ਕੇ ਵਾਪਸ ਭੇਜ।
ਹੂੰ ਹੂੰ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁੱਖਾ ਜੀ।
ਸੁੱਖਾ, ਤੁਹਾਡੇ ਤੁਸੀਂ ਕਿਹੜੇ ਮਹਿਕਮੇ ਦੇ ਹੋ?
ਮੈਂ ਕੋਈ ਲਾਈ।
ਹੈਂ?
ਮੈਂ ਤਾਂ ਵੈਸੇ ਹੀ ਲਾਇਆ ਹੋਇਆ ਜੀ ਸਟਾਫ।
ਅੱਛਾ, ਅਕਰੈਲੀਕਲ ਕਿਹੜੇ ਹੈ ਹੈ ਕਿਹੜੇ ਸਟਾਫ ਦੇ ਹੋ ਤੁਸੀਂ?
ਕੌਣ ਜੀ?
ਮਤਲਬ ਮਹਿ- ਮਹਿਕਮਾ ਕਿਹੜਾ ਤੁਹਾਡੇ ਕੋਲ?
ਮਹਿਕਮਾ ਮੇਰੇ ਲਈ, ਮੈਂ ਤੇ ਮਹਿਕਮੇ 'ਚ ਨਹੀਂ ਹੈਗਾ ਜੀ। ਮੈਂ ਚੈੱਕ ਕਰ ਰਿਹਾ ਜੀ, ਚੈੱਕ ਕਰਕੇ ਮੈਂ
ਅੱਛਾ। ਨਾ ਫਿਰ ਤੁ- ਤੁਹਾਨੂੰ ਕਿਹਨੇ ਕਿਹਾ ਕਿ ਇੱਥੋਂ ਚੈੱਕ ਕਰੋ? ਕਿਸੇ ਨੇ ਤਾਂ ਤੁਸੀਂ ਮਹਿਕਮੇ ਨੇ ਕਿਹਾ ਹੋਊਗਾ ਕਿ ਤੁਸੀਂ ਚੈੱਕ ਕਰੋ।
ਹਾਂ ਜੀ, ਹਾਂ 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 ਹਾਂ, ਮੇਰੇ ਕੁਆਲਿਟੀ ਇੱਥੇ ਕੁਆਲਿਟੀ ਸਟਾਫ ਫਿਰ ਰਿਹਾ ਜੀ, ਉਹ ਕਹਿੰਦੇ ਚੈੱਕ ਕਰ, ਸਾਰੇ ਫਿਰ ਰਹੇ ਆ ਉਹ ਵੀ।
ਅੱਛਾ, ਤੁਹਾਡਾ ਨਾਮ ਕੀ ਹੈ?
ਨਾਲ ਮੇਰਾ ਨਾਮ ਸੁੱਖਾ ਜੀ। ਸਾਰੇ ਆਲੇ ਦੁਆਲੇ ਫਿਰ ਰਹੇ ਨੇ ਲੱਭਦੇ ਜੀ, ਬੰਦੇ ਵੀ ਘੱਟ ਨੇ ਉਸੇ ਕਰਕੇ ਨਹੀਂ ਲੱਭਦੇ।
ਠੀਕ ਹੈ।
ਗੱਡੀ ਦੁਬਾਰਾ ਤੋਂ ਲੋਡ ਕਰ ਰਹੇ ਨੇ ਜੀ।
ਇਹ ਇਹ ਗੱਡੀ ਦੁਬਾਰਾ ਤੋਂ, ਤੁਹਾਡਾ ਨਾਮ ਕੀ ਹੈ ਬਾਈ ਜੀ?
ਮੇਰਾ ਨਾਮ ਬਿੱਕਰ ਸਿੰਘ ਹੈ ਜੀ।
ਅੱਛਾ, ਇਹ ਦੁਬਾਰਾ ਲੋਡ ਕਿਉਂ ਕਰ ਰਹੇ ਨੇ ਗੱਡੀ, ਕੀ ਹੋ ਗਿਆ?
ਇਹ ਜਮਾ ਗੰਦਾ ਮਾਲ ਹੈ ਜੀ, ਜਮਾ
ਮਾਲ ਖਰਾਬ ਆ ਜੀ, ਗੰਦਾ ਮਾਲ ਆ ਜੀ।
ਮਾਲ ਗੰਦਾ ਆ ਗਿਆ ਨਾ ਜੀ, ਕੱਲ ਨੂੰ ਕੰਪਲੇਂਟ ਆ ਸਕਦੀ ਹੈ, ਬੰਦਿਆਂ ਨੇ ਖਾਣਾ।
ਗੰਦਾ ਮਾਲ, ਜਮਾ ਗੰਦਾ।
ਵਜ਼ਨ ਘੱਟ ਹੈ ਜੀ ਉਹ।
ਵਜਨ ਘੱਟ ਹੈ ਜੀ।
ਵਜਨ ਵੀ ਘੱਟ ਹੈ।
ਹਾਂਜੀ, ਬਾਜਨ ਤੀਹ ਗੱਟਿਆਂ ਮਗਰ ਜੀ, ਬਸ ਤੁਸੀਂ ਲਾ ਲਓ ਪੰਦਰਾਂ ਕੁਇੰਟਲ ਬਣਦਾ ਜੀ, ਪੰਜ ਪੰਜ ਕੁਇੰਟਲ ਬਾਜਨ ਆਉਂਦਾ।
ਇਹ ਕਿਹੜੇ ਇਹ ਆੜ੍ਹਤੀਏ ਦੀ ਲ- ਲ- ਉਹ ਹੋ ਹੋ ਸਕਦੀ ਹੈ ਇਹ?
ਆਟੇ ਬਾਰੇ ਨਹੀਂ ਪਤਾ ਲੱਗਾ ਜੀ ਸਾਨੂੰ, ਸਾਨੂੰ
ਅੱਛ-
ਆੜਤੀ ਦਾ ਪਤਾ ਇਹਦਾ ਮਹਿਕਮੇ ਨਾਲ ਵੀ ਧੋਖਾ ਕਰ ਰਿਹਾ ਉਹ।
ਲੇਬਰ ਨੂੰ ਨਹੀਂ ਪਤਾ ਹੁੰਦਾ ਜੀ। ਸਾਰਾ ਸਟਾਫ ਸੁੱਤਾ ਪਿਆ ਜੀ, ਇਹ ਮਤ ਇੱਕ ਵੱਡੇ ਵੱਡੇ ਅਫਸਰ ਸੁੱਤੇ ਪਏ ਨੇ, ਇਹਦਾ ਵਿਚਾਰਾ ਦੂਜੇ ਲੋਟ ਬੰਦਾ ਨਾ ਸੁੱਖ।
ਉਹ ਬਕਸਾ ਵੀ ਦਿਖਾ ਵਿਕਰ,
ਸਾਰੇ ਸੁੱਤੇ ਪਏ ਨੇ ਜੀ, ਜਿੰਨਾ ਸਟਾਫ ਪਿਆ ਸੁੱਤਾ ਪਿਆ, ਸਾਰਾ ਕੰਮ ਲੇਬਰ ਕਰਦੇ ਆ, ਗਿਣਤੀ ਵੀ ਲੇਬਰ ਕਰਦੀ ਹੈ, ਆਹ ਲਾਲ ਹੋਇਆ ਵੀ ਲੇਬਰ ਕਰਦੇ ਆ ਜੀ।
ਵਿਕਰ ਗਾਹਾਂ ਬਕਸਾ ਵੀ ਦਿਖਾ ਕੇ ਉੱਥੇ ਜਾ। ਮਾਲ ਵੀ ਗੰਦਾ,
ਸਾਰਾ ਸਟਾਫ ਸੁੱਤਾ ਪਿਆ ਜੀ, ਸੁੱਤਾ। ਉਲਟਾ ਕੇ ਜਦੋਂ ਡਰਾਈਵਰ ਪੈਂਦਾ ਲੇਬਰ ਜਾ ਕੇ ਚੜ੍ਹ ਜਾਂਦੇ ਨੇ ਲੋਕ। ਕੋਈ ਗਿਣ ਆਹ ਸਰਕਾਰ ਦੀ ਪਾਲਣਾ ਨਹੀਂ ਕਰਦੇ ਹੈਗੇ ਜਿਹੜੇ ਮੁਲਾਜ਼ਮ ਬੰਦੇ ਨੇ, ਸੱਠ ਸੱਠ ਛੱਤੀ ਹਜ਼ਾਰ ਤਨਖਾਹ ਲੈ ਰਹੇ ਨੇ ਜੀ।
ਅੱਛਾ, ਜਿਹੜਾ ਮਾਲ ਆ ਰਿਹਾ ਹੈ, ਇਹ ਕਿਸ ਤਰ੍ਹਾਂ ਆ ਰਿਹਾ ਹੈ? ਮਾਲ ਗਲਤ ਆ ਰਿਹਾ ਹੈ, ਮਾਲ ਘੱਟ ਵੀ ਹੈ, ਵਿੱਚ ਵਿੱਚੋਂ ਫੂਸ ਵੀ ਆ ਰਿਹਾ ਵਿੱਚੋਂ।
ਅਸੀਂ ਚੈੱਕ ਕਰ ਰਹੇ ਹਾਂ, ਜਾਂਚ ਕਰ ਹਾਂ, ਮਾਲ ਦੀ ਜਾਂਚ ਜਾਂਚ ਕੀਤੀ ਜਾ ਰਹੀ ਹੈ। ਜੇ ਆੜ- ਜਿਹੜੇ ਆੜ੍ਹਤੀ ਨੇ ਭਰਿਆ ਹੋਊ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊ ਬੰਦਾ।
ਇਹ ਮਾਲ ਵਿੱਚੋਂ ਫੂਸ ਵੀ ਨਿਕਲ ਰਿਹਾ ਵਿੱਚੋਂ।
ਉਹੀ ਚੈੱਕ ਕਰ ਰਹੇ ਹਾਂ ਵੀਰ ਜੀ।
ਜਿਹੜਾ ਮਾਲ ਜਿਹੜਾ ਇਹ ਆੜ੍ਹਤੀ ਦਾ ਹੋਊਗਾ, ਪਤਾ ਲੱਗ ਚੈੱਕ ਕਰ ਰਹੇ ਆ, ਉਹਤੇ ਕਾਰਵਾਈ ਕੀਤੀ ਹੋਊਗੀ ਬਣਦੀ।
ਇਹ ਇਹ ਪਤਾ ਲੱਗਿਆ ਕਿਹੜੇ ਆੜ੍ਹਤੀ ਦਾ ਮਾਲ ਹੈ?
ਹਾਲੇ ਦੇਖ ਰਹੇ ਹਾਂ।
ਤੁ- ਤੁ- ਤੁਹਾਡਾ ਕਿਹੜਾ ਮਹਿਕਮਾ ਜੀ?
ਪਨਗ੍ਰੇਨ।
ਨਾਮ ਕੀ ਤੁਹਾਡਾ, ਤੁਸੀਂ ਆਪਣੇ ਦੱਸੋ।
ਮੇਰਾ ਪਦਮ ਮਿੱਤਲ।
ਜੀ, ਤੁਸੀਂ ਇਹ ਫੈਕਟ ਜਿਹੜਾ ਹੈਗਾ ਹਾਈਲਾਈਟ ਕੀਤਾ ਹੈਗਾ, ਇਹਦੇ ਵਾਸਤੇ ਮੈਂ ਜਿਹੜੀ ਵੀਡੀਓ ਤੁਸੀਂ ਦਿਖਾਈ ਹੈ ਮੈਨੂੰ, ਇਹ ਮੈਂ ਡੀ ਐਫ ਐਸ ਸੀ ਸਾਹਿਬ ਨੂੰ ਹੁਣੇ ਇਤਲਾਹ ਕਰਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਗਲਤ ਹਰਕਤ ਹੈ, ਸ਼ਰਾਰਤ ਹੈ, ਕਿਹਨੇ ਕੀਤੀ ਹੈ, ਇਹਦੇ ਬਾਰੇ ਉਹ ਹੁਣੇ ਹੀ ਪਤਾ ਕਰਕੇ ਮੈਂ ਟੀਮ ਆਪਣੀ ਮੌਕੇ 'ਤੇ ਭੇਜ ਰਿਹਾ। ਜੋ ਵੀ ਜ਼ਿੰਮੇਵਾਰ ਅਫਸਰ ਹੋਏਗਾ ਜਾਂ ਫਿਰ ਕੋਈ ਵੀ ਜਿਹੜੇ ਹੈਗੇ ਏਜੰਟਸ ਇਹਦੇ ਵਿੱਚ ਮਿਲੇ ਹੋਏ ਨੇ, ਉਹ ਸਾਰਿਆਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ ਕਿ ਇਸ ਤਰ੍ਹਾਂ ਦੀ ਘਟਨਾ ਅੱਗੇ ਨਾ ਵਾਪਰੇ।
ਇਹ ਸਰ, ਇਹ ਇਹ ਪਨ- ਪਨ ਗ੍ਰੇਡ ਵੱਲੋਂ ਇਹ ਲੋਡ ਹੁੰਦੀ ਹੈ ਕਿ?
ਨਹੀਂ, ਏਜੰਸੀ ਜਿਸ ਤਰ੍ਹਾਂ ਹੈਗੀਆਂ, ਡ- ਡ- ਜਿਵੇਂ ਟ੍ਰੇਨਸ ਦੇ ਵਿੱਚ ਜਦੋਂ ਲੋਡ ਹੁੰਦੀ ਹੈ ਕਣਕ, ਅਤੇ ਸਾਨੂੰ ਹਰ ਕਾਫੀ ਸਟੇਸ਼ਨ ਜਿਵੇਂ ਲਹਿਰਾ, ਮੂਨਕ, ਸੁਨਾਮ, ਸੰਗਰੂਰ, ਹਰ ਦਿਨ ਥੋੜ੍ਹੇ ਦਿਨਾਂ ਦੇ ਵਿੱਚ ਇੱਕ ਸਪੈਸ਼ਲ ਮਿਲਦੀ ਹੈ, ਜਿਹਦੇ ਵਿੱਚ ਲੋਡ ਹੋ ਕੇ ਜਿਹੜਾ ਹੈਗੀ ਕਣਕ ਸਟੋਰੇਜ ਪੁਆਇੰਟ 'ਤੇ ਜਾਂਦੀ ਹੈ, ਅਤੇ ਉਹਦੇ ਤਹਿਤ ਇਹ ਹਰ ਏਜੰਸੀ ਦਾ ਮਾਲ ਹੁੰਦਾ, ਗੋਡਾਊਨ ਦੇ ਵਿੱਚ ਹੁੰਦਾ, ਫਿਰ ਡਾਇਰੈਕਟ ਡਿਲੀਵਰੀ ਵੀ ਹੁੰਦੀ ਹੈ ਸਿੱਧਾ ਮੰਡੀਆਂ ਤੋਂ, ਉਹ ਸਾਰਾ ਕੁਛ ਹੁੰਦਾ।
ਪਰ ਉੱਥੇ ਜਿਹੜੇ ਉਹ ਅਹ, ਜਿਹਨਾਂ ਕੋਲੋਂ ਪੁੱਛਿਆ ਸੀ, ਉਹ ਪਨ ਗ੍ਰੇਨ ਦੇ ਨੇ।
ਉਹ ਮੈਂ ਫੈਕਟਸ ਬਿਨਾਂ ਵੈਰੀਫਾਈ ਕਰੇ ਤੁਹਾਨੂੰ ਦੱਸ ਨਹੀਂ ਸਕਦਾ ਕਿ ਕਿਹੜੇ ਏਜੰਸੀ ਦੀ ਹੈ, ਕਿ ਉਹ ਟਰੱਕ ਤੋਂ ਨੰਬਰ ਤੋਂ ਸਾਨੂੰ ਫੈਕਟਸ ਪਤਾ ਚੱਲ ਜਾਣਗੇ ਕਿ ਕਿਹੜੀ ਏਜੰਸੀ ਦਾ ਲੋਡ ਹੋਇਆ ਸਾਨੂੰ।
ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਪ੍ਰਸ਼ਾਸਨ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਵੇਗੀ ਤੇ ਕਿਸ ਦੇ ਵੱਲੋਂ ਘਪਲਾ ਕੀਤਾ ਗਿਆ। ਇਹ ਵੱਡਾ ਖੁਲਾਸਾ ਹਲੇ ਬਾਕੀ ਹੈ, ਪਰ ਆੜ੍ਹਤੀਏ ਤੇ ਇਲਜ਼ਾਮ ਲੱਗਦੇ ਹੋਏ ਨਜ਼ਰ ਆ ਰਹੇ ਨੇ।